ਇਹ ਵੀ ਹੋਣੀ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਬੰਦਾ ਨਾ ਹੱਥ ਨਹੀਂ ਧਰਾਉਂਦਾ, ਹਰ ਵਾਰ ਮੇਰੇ ਗਾਲਾਂ ਪਾਉਂਦਾ। ਹੁਣ ਸਿੱਧਾ ਹੀ ਨੰਬਰ ਘਰ ਦੇ ਨੂੰ ਇਹਦਾ ਦਿੱਤਾ ਆਪਾਂ ਨੇ। ਉਹ ਤੇਰੀ ਹਾਲ ਦੀ। ਲਓ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਚੈਨਲ ਤੇ Jasvir khattra ਤੇ। ਤੇ ਜਿਹੜੇ ਬੰਦੇ ਆਪਾਂ ਨੂੰ ਫੇਸਬੁੱਕ ਤੇ ਦੇਖਦੇ ਨੇ ਉਹ ਫੋਲੋ ਕਰ ਲਿਓ, ਤੇ ਜਿਹੜੇ YouTube ਤੇ ਨੇ ਉਹ ਸਬਸਕ੍ਰਾਈਬ ਕਰ ਲਿਓ, ਤਾਂ ਕਿ ਬਲੌਗ ਜਿਹੜੇ ਆਉਣਗੇ ਤੁਹਾਨੂੰ ਮਿਲਦੇ ਰਹਿਣ ਤੇ ਆਪਣਾ ਡੇਲੀ ਦਾ ਡੇਲੀ ਬਲੌਗ ਆਇਆ ਕਰੂਗਾ। ਤੇ ਜੋ ਵੀ ਹੁਣ ਆਪਣਾ ਕਨਸੈਪਟ ਹੋਇਆ ਕਰੂ ਤਾਂ ਵੱਖਰੀ ਹੁੰਦਾ ਹਨਾ। ਤੇ ਜ਼ਰੂਰੀ ਅਸੀਂ ਨੇ ਸੋਚਿਆ ਵੀ ਜਿਹੜੀਆਂ ਵੀਡੀਓ ਹੁੰਦੀਆਂ ਨੇ ਸਾਡੀਆਂ ਉਹ ਥੋੜ੍ਹੀਆਂ ਜਿਹੀਆਂ ਵੱਖਰੀ ਹੁੰਦੀਆਂ ਨੇ ਆਮ ਨਾਲੋਂ, ਤੇ ਉਹਦੇ ਵਿੱਚ ਤੁਹਾਨੂੰ ਸਵਾਦ ਵੀ ਬੜਾ ਆਊਗਾ ਤੇ ਰਜਾਈ ਦੇ ਵਿੱਚ ਬਹਿ ਕੇ ਨਜ਼ਾਰੇ ਨਾਲ ਦੇਖਿਆ ਕਰੋ, ਠੀਕ ਹੈ। ਤੇ ਮੈਂ ਹੋ ਹੋ ਕਰਤੀ ਸਟਾਰਟ।
ਹਾਂ ਜੀ।
ਲਓ ਜੀ ਮਿੱਤਰੋ, ਹੁਣ ਆਪਾਂ ਜਿਹੜੇ ਕੰਮ ਨੇ ਉਹ ਨਿਬੇੜ ਲਈਏ ਅੱਜ ਪਹਿਲਾਂ। ਜਿੰਨਾ ਚਿਰ ਉਹ ਨਹੀਂ ਨਿਬੜਦੇ ਉਹਨਾਂ ਚਿਰ ਆਪਾਂ ਕੋਈ ਕੰਮ ਹੋਰ ਨਹੀਂ ਕਰ ਸਕਦੇ। ਅੱਜ ਐਤਵਾਰ, ਸੰਡੇ ਅੱਜ, ਤਾਂ ਕਰਕੇ ਹੁਣ ਮੇਨ ਮੇਨ ਜੇ ਕੰਮ ਨੇ ਤਿੰਨ ਚਾਰ ਕੋ ਨਿਬੇੜ ਲਈ, ਉਦੋਂ ਬਾਅਦ ਫ੍ਰੀ ਆ, ਫਿਰ ਗਾਹਾਂ ਮਿਲਦੇ ਇਹਨਾਂ ਨੂੰ ਬਾਈ। ਠੀਕ ਆ, ਗੱਲ ਜੋਗੀ ਰਹਿ ਗਿਆ ਇਹ ਬੰਦਾ ਨਾ, ਫੋਨ ਜੋਗਾ ਰਹਿ ਗਿਆ, ਸਮਾਨ ਨਹੀਂ ਕਦੇ ਪੂਰਾ ਪਾਉਂਦਾ। ਕਿਉਂ ਨਹੀਂ ਪਾਇਆ ਤੈਂ ਤਿੰਨ ਕਿੱਲੋ?
ਘਿਓ ਦਾ ਘਰੇ ਹੋਊਗਾ ਤਾਂ ਮੈਨੂੰ ਮੈਂ ਥੋੜੀ ਤੂੰ ਕਹਿੰਦਾ ਤੈਨੇ ਤੈਨੂੰ ਤੈਨੇ ਐਵੇਂ ਕਿਹਾ
ਤੈਨੂੰ ਪਹਿਲੀ ਤਾਂ ਆਉਣ ਦਾ ਕੀ ਮੈਂ ਕਿਹਾ ਵੀ ਤਿੰਨ ਕਿੱਲੋ ਘਿਓ ਦੇਸੀ, ਉਹ ਕਹਿੰਦੇ ਤੇਰੇ ਵਰਗੀ ਉਹ ਤਾਂ ਬਣਾ ਲਈ।
ਬਣਾ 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 ਲਈ ਬਣਾ ਲਈ।
ਇਹਦੇ ਨਾਲ ਇਹ ਕੁੱਤੇ ਖਾਣੀ ਹੋਣੀ ਚਾਹੀਦੀ ਹੈ ਇਹਦੇ ਨਾਲ।
ਤੂੰ ਐਵੇਂ ਨਹੀਂ ਹੁਣ ਨਹੀਂ ਸੀ, ਤੂੰ ਐਵੇਂ ਕਿਹਾ ਤਿੰਨ ਕਿਲੋ ਘਿਓ ਦਾ ਸਮਾਨ ਪਾ ਦੇ।
ਤੈਨੂੰ ਇਹ ਕਿਹਾ ਸੀ ਵੀ ਤਿੰਨ ਕਿੱਲੋ ਘਿਓ ਪੰਜੀਰੀ ਵਾਸਤੇ ਪਹਿਲਾਂ ਉਹ ਪਾ ਦੀ, ਬਾਕੀ ਸਮਾਨ ਤੈਨੂੰ ਮੈਂ ਫੋਨ ਤੇ ਦੱਸਦਾ ਪਾ
ਮੇਰੀ ਗੱਲ ਸੁਣ ਲੈ, ਤੂੰ ਐਵੇਂ ਕਿਹਾ ਤਿੰਨ ਕਿਲੋ ਘਿਓ ਦਾ ਸਮਾਨ ਸਾਰਾ ਘਰੇ ਹੁੰਦਾ ਕਿ ਉਹ ਮੈਂ ਉਹ ਚੰਗਾ
ਘਿਓ ਤੈਨੂੰ ਕਾਹਦੇ ਵਾਸਤੇ ਕਹਿੰਦਾ ਹੋਵੇ। ਕੁੱਤੇ ਖਾਣੀ ਵੀ ਹੋਣੀ ਜ਼ਰੂਰੀ ਆ, ਬਹੁਤ ਜ਼ਿਆਦਾ ਜ਼ਰੂਰੀ ਆ। ਇਹ ਬੰਦਾ ਨਾ ਹੱਥ ਨਹੀਂ ਧਰਾਉਂਦਾ, ਹਰ ਵਾਰ ਮੇਰੇ ਗਾਲਾਂ ਪਾਉਂਦਾ। ਹੁਣ ਸਿੱਧਾ ਹੀ ਨੰਬਰ ਘਰ ਦੇ ਨੂੰ ਇਹਦਾ ਦਿੱਤਾ ਆਪਾਂ ਨੇ। ਹੁਣ ਲੁਕਦਾ ਫਿਰਦਾ। ਬਸ ਠੀਕ ਆ,
ਕਿੱਥੇ ਜਾ ਰਹੇ ਜੀ ਆਪਾਂ?
ਆਪਾਂ ਚੱਲ ਕੇ ਆਉਣਾ ਅੱਜ ਨਾਨਕੀ।
ਠੀਕ ਆ ਜੀ।
ਨਾਨਕੀ ਗਿਆ ਨੂੰ ਟਾਈਮ ਹੋ ਗਿਆ, ਨਾਨੀ ਨੂੰ ਮਿਲ ਕੇ ਆਉਣੇ ਆ ਤੇ ਥੋੜੀ ਜਿਹੀ ਮਾਮੇ ਦੀ ਕਲਾਸ ਲਾਉਣੀ ਆ।
ਠੀਕ ਆ ਜੀ। ਓਕੇ ਜੀ।
ਥੋੜਾ ਜਿਹਾ ਤੰਗ ਲੱਗ ਗਿਆ ਪੀ ਕੇ ਕਰਨਾ,
ਅੱਛਾ ਜੀ।
ਬਦਮਾਸ਼ੀਆਂ ਕਰਦਾ ਵੀ, ਬਦਮਾਸ਼ੀ ਵੀ ਕੱਢ ਕੇ ਆਉਣੀ ਅੱਜ। ਓਏ ਹੋਰ ਯਾਰ, ਵਧੀਆ ਪਊਆ ਪੀ ਕੇ ਹਾਜ਼ਮ ਕਰ ਲੈਣਾ ਚਾਹੀਦਾ ਬੰਦੇ ਨੂੰ, ਹਾਜ਼ਮ ਨਹੀਂ ਕਰਦਾ, ਖਣਿਆਉਂਦੇ ਨੇ ਉਹ।
ਠੀਕ ਆ ਜੀ।
ਮੈਂ ਕਿਹਾ ਵੀ ਕੋਈ ਗੱਲ ਨਹੀਂ, ਮੈਂ ਆਉਣਾ, ਮੇਰੇ ਨਾਲ ਕਰ ਗੱਲ ਤੂੰ ਫਿਰ ਆ ਕੇ, ਫਿਰ ਦੇਖਦੇ। ਨਾਲੇ ਡਰਦਾ ਮੇਰੇ ਤੋਂ ਬਹੁਤ।
ਅੱਛਾ ਜੀ।
ਹੂੰ ਫਿਰ ਉਹਨੂੰ ਐ ਹੋ ਜਾਂਦਾ ਵੀ ਜੇ ਉਹ ਆ ਗਿਆ ਮੇਰੇ ਤੋਂ ਪਹਿਲਾਂ ਹੀ ਨਿਕਲ ਜੂਗਾ ਉਹ, ਵੀ ਉਹ ਐ ਕਿਤੇ ਹੋਰ ਨਾ ਫੜ ਨਾ ਲਵੇ ਮੈਨੂੰ ਆ ਕੇ। ਉਹ ਡਰਾ ਕੇ ਰੱਖਣਾ ਪੈਂਦਾ, ਵੱਡਿਆਂ ਦੇ ਆਪਾਂ ਇੱਜ਼ਤ ਕਰਦੇ ਹਾਂ, ਤੈਨੂੰ ਪਤਾ।
ਹਾਂ ਜੀ ਹਾਂ।
ਕਿਵੇਂ ਆ ਬੀਬੀ?
ਏ
ਗਰਮੀ ਹੈ
ਬਾਬਾ ਤਾਂ ਜ਼ਮੀਨ ਚਾਕੀ ਤਾਂ
ਤਾਂ ਬਾਹਲੀ
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਈ।
ਬਿਜੀ ਹੋਈ ਪਈ ਆ।
ਹੋਰ ਬਹਿ ਜਾ।
ਹੈ ਕਿੱਧਰ ਗਿਆ ਮਾਮਾ?
ਇੱਥੇ ਫਿਰਦਾ ਆ।
ਕਿੱਥੇ ਆ?
ਹੁਣ ਗਿਆ ਇੱਧਰ ਦਰਵਾਜ਼ੇ ਕਿ ਮਿਲਿਆ ਤੁਹਾਨੂੰ।
ਮੈਂ ਉਹਦੀ ਲਾਉਣਾ ਸੀ ਮੈਂ ਝਾੜ, ਬਾਕੀ ਮੈਂ ਦੇਖਾਂ ਕੀ ਗੱਲ ਆ। ਹਾਂ ਸੀ ਕਹਿੰਦੇ ਕੰਮ ਜੇ ਕਰ ਰਹੇ ਸੀ ਉਹ ਬਦਮਾਸ਼ੀ ਵਾਲੇ
ਕੁਰਸੀ ਤੇ ਬਹਿ ਜਾ ਪੁੱਤ, ਕੁਰਸੀ ਤੇ ਬਹਿ ਜਾ।
ਹੈ ਵੀ
ਕਰਮਾਂ ਚ ਹੈ,
ਕਰਮਾਂ ਚ ਕਿਉਂ ਆ? ਇਹਦਾ ਦਿਮਾਗ ਹਿੱਲਿਆ ਹੋਇਆ ਥੋੜਾ ਜਿਹਾ ਹੈ।
ਲਿਖਿਆ ਹੋਇਆ ਕਰਮਾਂ ਚ।
ਕੋਈ ਨਾ ਕੋਈ ਨਾ, ਇੰਜਣ ਦੇਖ ਲਈ
ਬਹਿ ਜਾ।
ਨਾ ਕੱਟੋ। ਐ ਨੂੰ ਰੱਖ, ਐ ਨੂੰ ਇੱਧਰ ਨੂੰ ਘੁਮਾ ਲਾ ਹੋਰ ਪ੍ਰਧਾਨ। ਜਾਣ।
ਹੋ ਗਈ।
ਹਾਏ ਹਾਏ, ਲੈ ਵੀ ਮਿੱਤਰੋ ਕੀ ਹਾਲ ਹੈ?
ਯਾਰ
ਆ ਬੰਦੇ ਸਾਡੇ ਆ ਗਏ ਵਿੱਚ। ਇਹ ਤੇਰਾ ਲਿਖਿਆ ਲਿਖਿਆ
ਮੈਂ ਬਲੌਗ ਚੱਲ ਰਿਹਾ
ਲੱਗ ਕੇ ਵਲੌਗ ਬਣਾਉਣਾ।
ਬਲੌਗ ਚੱਲ ਰਿਹਾ
ਤਾਂ ਚਲੀ ਆਪਣਾ
ਐ ਸੀਗਾ ਬਹੁਤ। ਹਾਂ ਵਧੀਆ, ਉਹਨੂੰ ਲੈ ਕੇ ਆਉਣਾ ਯਾਰ ਮੈਂ ਉਹਦਾ ਕਰ ਦੂੰ ਹੱਲ ਜਾਂ ਭਾਈ ਬਣ ਕੇ।
ਆ ਦੇਖ ਮਾਣਾਸਤੀ ਇਹ ਕੱਟ ਦੇਖਣ ਲੱਗ ਗਿਆ, ਕਿੱਧਰ ਰਹਿਣ ਲੱਗ ਗਿਆ?
ਅੱਛਾ ਭੈਣ, ਇਹ ਸੌਰੀ ਰਹਿਣ ਲੱਗ ਗਿਆ,
ਤੇ ਹੁੰਦਾ ਡਿਊਟੀ ਤੇ
ਹੈ
ਇਹ ਸੌਰੀ ਰਹਿਣ ਲੱਗ ਗਿਆ, ਸੌਰੀ
ਮੁਲਾਜ਼ਮਗਿਰੀ ਚੱਲਦੀ ਰਹਿੰਦੀ ਸਾਡੀ।
ਓਏ ਕੱਢਤਾ ਘਰੋਂ, ਓਏ ਕੱਢਤਾ ਘਰੋਂ।
ਐ ਕਰੋ ਕਰ
ਇਹੀ ਪਾ ਦੂੰ ਮੈਂ।
ਹਾਂਜੀ, ਲੈ ਪਾਉਣਾ ਹੀ ਇਹੀ ਆ, ਇਹੀ ਪਾਉਣਾ।
ਪਾਉਣਾ ਹੈ, ਪਾਉਣਾ ਹੈ, ਪਾਉਣਾ ਕਿਉਂ ਨਹੀਂ?
ਚੱਲ ਠੀਕ ਆ, ਓਕੇ ਓਕੇ ਜਾਣਾ, ਓਕੇ।
ਓਕੇ ਮੇਰੀ ਜਾਨ,
ਬਸ ਕਰ ਪੁੱਤਾ, ਕੱਟ ਦੇ।
ਚੱਲਣ ਦੇ। ਲੈ ਮਿੱਤਰੋ, ਆਪਾਂ ਗੱਡੀ ਦਾ ਲਿਆ ਉਧਰ ਦਿਖਾ, ਉਹ ਉੱਥੋਂ ਆਣੀ ਆ, ਇੱਧਰ ਦੇਖ, ਉਰੋਂ ਗੱਡੀ ਵਾਪਸ ਹੋਣੀ ਆ। ਹੁਣ ਇਹ ਬਾਅਦ ਚ ਸੰਘਰਸ਼ ਕਰਾਂਗੇ, ਪਹਿਲਾਂ ਆਪਾਂ ਵੀਡੀਓ ਬਣਾ ਲਈਏ। ਠੀਕ ਹੈ, ਅਸੀਂ ਸਾਰੇ ਸਿਸਟਮ ਅੱਜ ਲੈ ਕੇ ਆਏ ਆ ਤੁਹਾਡੇ ਵਾਸਤੇ ਤੇ ਆਪਣੀ ਵੀਡੀਓ ਬਣਾਉਣ ਵਾਸਤੇ। ਇੱਕ ਥੋੜੀ ਜਿਹੀ ਟ੍ਰੈਫਿਕ ਦੇ ਵਿੱਚ ਸਾਨੂੰ ਬੜੀ ਪ੍ਰੋਬਲਮ ਆਉਂਦੀ ਆ ਲੋਕਾਂ ਤੋਂ, ਥੋੜਾ ਜਿਹਾ ਡਰ ਲੱਗਦਾ, ਸਮਝ ਗਏ ਹੋਵੋਗੇ, ਸਮਝਦਾਰ ਆ ਸਾਰੇ, ਸਾਡੇ ਵਾਲੇ ਬੰਦੇ ਥੋੜੇ ਜਿਹੇ ਘੱਟ ਸਮਝਦਾਰ ਨੇ, ਤਾਂ ਕਰਕੇ
ਇਹ ਵੀ ਜ਼ਰੂਰੀ ਆ ਜੀ।
ਬਹੁਤ ਜ਼ਰੂਰੀ ਹੈ। ਰਾੜ ਲਿਆ ਕੱਢ ਕੇ, ਜ਼ਰੂਰੀ ਦੇ ਲੱਗਦੇ ਆ। ਮਿਊਜ਼ਿਕ ਬੰਦ ਕਰ ਦੋ।
ਜਿਹੜਾ ਕੋਈ ਅੜਗਾ ਜਿਹਦੇ ਫਿਰ ਕੇ ਉੱਡਦਾ ਨਹੀਂ ਹੈਗਾ।
ਲੈ ਵੀ ਅੱਜ ਹੁਣ ਆਪਾਂ ਵੀਡੀਓ ਬਣਾਉਣਾ ਆ, ਬਣਾਵਾਂਗੇ ਰੀਝ। ਅੱਜ ਠੰਡ ਤਾਂ ਹੈਗੀ ਆ, ਰੋਜ਼ ਹੀ ਹੁੰਦੀ ਆ, ਸਾਲਾ ਜੀ ਨਹੀਂ ਕਰਦਾ ਹੈਗਾ। ਅੱਜ ਬਣਾਉਣੇ ਆ। ਸੋਚਿਆ ਕੀ ਕਨਸੈਪਟ? ਕੁਝ ਨਹੀਂ ਸੋਚਿਆ, ਜਿਹੜਾ ਕੁਝ ਆ ਸਾਹਿਬ ਜੀ ਹੋਰੀ ਬਣਵਾ ਦੇਣਗੇ ਅੱਜ ਇਹਨਾਂ ਦੇ ਸਿਰ ਤੇ ਆ। ਅੱਜ ਇਹਨਾਂ ਨੇ ਕਹਿਣਾ ਮੈਂ ਮੰਨਣਾ ਬਸ। ਠੀਕ ਆ ਵੀਰ?
ਹਾਂ ਜੀ ਹਾਂ।
ਲਾ ਲਾ ਵੀ ਅੱਜ ਕੀ ਲਾਵੇਂਗਾ? ਇਹ ਕਹਿੰਦਾ ਮੈਂ ਚੱਕ ਦੂੰ ਫੱਟੇ। ਫੋਨ ਤਾਂ ਗੱਡੀ ਤੇ ਧਰ ਦੇ। ਆਹ ਆਹ ਤੇਰਾ ਛੱਡ ਕੇ ਗਰਮ ਕਰ ਫਿਰ।
ਸਰੀਰ ਨਹੀਂ ਗਰਮ ਹੈਗਾ।
ਇਹ ਬਸ ਰਹਿਣ ਦੇ, ਧਰ ਪੈ ਜੂ, ਰਹਿਣ ਦੇ, ਧਰ ਦੇ, ਧਰ ਦੇ। ਛੋਟੇ ਪਾ ਕੇ ਚੱਕਣਾ ਪਊ ਪਹਿਲਾਂ।
ਡਾਕਟਰ। ਹਾਂ ਜੀ।
ਪਹਿਲਾਂ ਐ ਕਰੇ, ਚ ਛੋਟੀਆਂ ਪਾ ਤੇ ਸਾਰੀਆਂ ਮੈਂ ਐ ਕਰ, ਮੈਂ ਪਹਿਲਾਂ ਇਸੇ ਚ ਕਰਨ ਦੇ, ਖੜ ਜਾ। ਰੈਡੀ ਸਟੈਡੀ ਗੋ। ਪੂਰੇ ਰੱਖਾਂਗੇ। ਜੈਕਟ ਕੱਢ ਦਿੰਦੇ ਮੈਂ ਫੜੀ ਮੁੰਡੇ ਵੀਰੇ ਆਪਣੇ। ਮਾੜਾ ਜਿਹਾ ਵਾਰਮ ਅਪ ਜਿਹਾ ਹੋ ਜਾਈਏ। ਤੇ ਅਸੀਂ ਪਰਸੋਂ ਚੌਥੇ ਇੱਕ ਵੀਡੀਓ ਬਣਾਈ ਤੀ ਆਪਣੇ ਇੱਟਾਂ ਦੇ ਉੱਤੇ ਡੰਡ ਲਾਉਂਦਿਆਂ ਦੀ, ਉਦੋਂ ਬੜੀਆਂ ਸੱਟਾਂ ਲੱਗੀਆਂ ਨੇ ਸਾਡੇ, ਆਹ ਹੱਥ ਤੇ ਲੱਗੀ, ਇਹ ਤੇ ਲੱਗੀ, ਠੰਡ ਬੜੀ ਦੀ। ਪਰ ਬਣਾਉਣੀਆਂ ਪੈਂਦੀਆਂ ਨੇ, ਇੱਕ ਜਨੂਨ ਜਿਹਾ ਹਨਾ। ਤੁਸੀਂ ਬਹੁਤ ਪਿਆਰ ਕਰਦੇ ਹੋ ਤਾਂ ਕਰਕੇ ਯਾਰ ਸ਼ੇਅਰ ਕਰ ਦਿਆ ਕਰੋ, ਲਾਈਕ ਕਮੈਂਟ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਆ ਕਰੋ। ਅਸੀਂ ਤੁਹਾਡੇ ਵਾਸਤੇ ਹੀ ਬਣਾਉਣੇ ਆ, ਸਾਨੂੰ ਵੀ ਤੁਹਾਡੇ ਤੋਂ ਜਦੋਂ ਪਿਆਰ ਵੱਧ ਮਿਲਦਾ ਫਿਰ ਜੀ ਕਰਦਾ ਸਾਡਾ ਵੀ ਅਸੀਂ ਹੋਰ ਬਣਾਈਏ, ਹੋਰ ਬਣਾਈਏ। ਗਰਮ ਹੋਣਾ ਪਹਿਲਾਂ ਬਹੁਤ ਜ਼ਰੂਰੀ ਹੈ, ਨਹੀਂ ਇਹ ਤਾਂ ਸਾਡੇ ਵਾਲ ਤਾਂ ਹੱਥ ਪੈਰ ਸਾਰਾ ਕੁਝ ਹਿਲਾ ਦੇਣਗੇ ਢੂਈਆਂ ਢਾਈਆਂ। ਦੂਜੀਆਂ ਪਲੇਟਾਂ ਪਾਓ ਇਹਦੇ ਵਿੱਚ, ਘੱਟ ਸਾਰੀਆਂ ਪਾ ਦਿਓ ਜਿੰਨੀਆਂ ਵੀ ਪਈਆਂ ਨੇ, ਠੀਕ ਹੈ। ਸਾਰੀਆਂ ਦੇ ਹੀ ਲਾ ਕੇ ਫਿਰ ਗਰਮ ਹੋਵਾਂਗੇ ਆਪਾਂ। ਤੇ ਅੱਜ ਕੀ ਬਣਾਈਏ ਤੇ ਯਾਰ ਕਮੈਂਟਾਂ 'ਚ ਸਾਨੂੰ ਜ਼ਰੂਰ ਦੱਸਿਆ ਕਰੋ ਵੀ ਅਸੀਂ ਕੀ ਹੋਰ ਬਣਾਈਏ, ਕਿਉਂਕਿ ਤੁਹਾਨੂੰ ਪਤਾ ਅਸੀਂ ਉਹ ਚੀਜ਼ ਜ਼ਰੂਰ ਜ਼ਰੂਰ ਕਰਿਆ ਕਰਾਂਗੇ ਜਿਹੜੀ ਤੁਸੀਂ ਕਹੋਗੇ।
ਇਹ ਭਾਰੀ ਆ।
ਸਾਨੂੰ ਥੋੜ੍ਹਾ ਜਿਹਾ ਕਨਸੈਪਟ ਦੇ ਦਿਆ ਕਰੋ, ਅਸੀਂ ਉਹ 'ਤੇ ਜ਼ਰੂਰ ਬਣਾਇਆ ਕਰਾਂਗੇ, ਕਿਉਂਕਿ ਸਾਡਾ ਵੀ ਕਈ ਵਾਰ ਦਿਮਾਗ ਨਹੀਂ ਕੰਮ ਕਰਦਾ, ਅਸੀਂ ਹੋਰ ਚੀਜ਼ ਸੋਚਦੇ ਹਾਂ, ਤੁਸੀਂ ਸੋਚਦੇ ਹੋ ਵੀ ਆਹ ਚੀਜ਼ ਬਣਾਵੇ ਤਾਂ ਵਧੀਆ ਲੱਗੂ। ਜੇ ਤੁਸੀਂ ਦੱਸੋਗੇ ਅਸੀਂ ਪੱਕਾ ਬਣਾਵਾਂਗੇ, ਇਹ ਤੁਹਾਡੇ ਨਾਲ ਪ੍ਰੋਮਿਸ ਆ।
ਜਿਵੇਂ ਪਲੇਟਾਂ ਘੁੰਮਦੇ ਨੇ, ਦੁਨੀਆ ਘੁਮਾ ਦੇਣੀ ਆ, ਬਸ ਥੋੜਾ ਟਾਈਮ ਵੇਟ ਕਰੋ।
ਜਿਹੜੇ ਕਹਿੰਦੇ ਨਾ ਬਾਈਸੈਪਸ ਬਣਾਉਣਾ, ਉਹ ਜ਼ਰੂਰ ਸਾਨੂੰ ਸਬਸਕ੍ਰਾਈਬ ਕਰਿਓ, ਇੰਸਟਾ ਤੇ ਫੋਲੋ ਕਰਿਓ, ਤੇ ਜਿਹੋ ਜਿਹਾ ਕਨਸੈਪਟ ਕਹੋਗੇ ਆਪਾਂ ਤੁਹਾਨੂੰ ਬਾਈ ਟਰਾਈ ਬਣਾਉਣ ਬਾਰੇ ਵੀ ਦੱਸਾਂਗੇ। ਇਹੋ ਜਿਹੀ ਗੱਲ ਨਹੀਂ ਹੈਗੀ ਵੀ ਤੁਹਾਡਾ ਬਾਈਸੈਪਸ ਨਹੀਂ ਬਣਦਾ, ਤਰੀਕੇ ਵੱਖ ਨੇ। ਖੁਰਾਕ ਦੱਸਾਂਗੇ ਫ੍ਰੀ 'ਚ ਤੁਹਾਨੂੰ, ਕੋਈ ਡਾਈਟ ਦਾ ਪੈਸਾ ਨਹੀਂ ਲੈਂਦੇ ਹੈਗੇ, ਕੁੜੀ ਹੈ ਚਾਹੇ ਮੁੰਡਾ। ਸਾਡੇ ਨਾਲ ਕੰਟੈਕਟ ਕਰੋ, ਡੀਐਮ ਕਰ ਦਿਓ, ਠੀਕ ਹੈ ਜੀ, ਇੰਸਟਾ ਤੇ। ਅਸੀਂ ਤੁਹਾਨੂੰ ਫ੍ਰੀ 'ਚ ਡਾਈਟ ਦੇਵਾਂਗੇ। ਕਦੋਂ ਖਾਣੀ ਉਹ ਤੁਹਾਨੂੰ ਸਾਡੇ ਨਾਲ ਗੱਲ ਕਰਨੀ ਪੈਣੀ ਆ। ਤੇ ਬਾਕੀ ਸਾਈਜ਼ ਵਧਾਉਣਾ ਟਾਈਮ ਜ਼ਰੂਰ ਲੱਗਦਾ। ਦੇਖੋ, ਇੱਕ ਦਿਨ ਦੇ ਵਿੱਚ ਕੋਈ ਵੀ ਸਤਨਾਮ ਖੱਟੜਾ ਨਹੀਂ ਬਣਦਾ ਹੈਗਾ। ਉਹਨੇ ਬਹੁਤ ਮਿਹਨਤ ਕਰੀ ਸੀ, ਅਸੀਂ ਬਹੁਤ ਮਿਹਨਤ ਕਰ ਰਹੇ ਹਾਂ, ਅਸੀਂ ਬਾਈ ਵਰਗੇ ਬਣੀਏ, ਠੀਕ ਹੈ ਜੀ। ਚਲੋ ਤੁਹਾਡਾ ਪਿਆਰ ਵੀ ਬਾਹਲਾ ਮਿਲਣ ਲੱਗ ਗਿਆ ਹੁਣ ਤਾਂ ਮੇ ਬਾਬੇ ਦੀ ਕਿਰਪਾ ਨਾਲ, ਤੇ ਅਸੀਂ ਤੁਹਾਨੂੰ ਨਿਰਾਸ਼ ਨਹੀਂ ਕਰਦੇ। ਜਿੰਨਿਆਂ ਨੂੰ ਵੀ ਸਾਡੇ ਤੱਕ ਕੋਈ ਡੀਐਮ ਕਰੂਗਾ ਜਾਂ ਸਾਡੇ ਨਾਲ ਕੋਈ ਗੱਲ ਕਰੂਗਾ, ਹਨਾ, ਬਾਈਸੈਪਸ ਵਧਾਉਣਾ ਹੈ, ਟਰਾਈਸੈਪਸ ਬਣਾਉਣਾ ਹੈ, ਤਾਂ ਅਸੀਂ ਖੜੇ ਹਾਂ, ਬਣਾ ਕੇ ਦਵਾਂਗੇ। ਮਿਹਨਤ ਤੁਹਾਡੀ ਤੇ ਡਾਈਟ ਸਾਡੀ। ਕੀ ਰਿਪੋਰਟ ਆ ਰਹੀ ਹੈ ਮਿੱਤਰੋ? ਚੱਕ ਦੋ ਚੈਨਲ ਨੂੰ, ਨੇਰੀਆਂ ਠਾਲ ਦੋ, ਸਬਸਕ੍ਰਾਈਬਰ ਵਾਲਾ ਬਟਨ ਘਸਾ ਦਿਆ ਕਰੋ ਬਸ। ਹੁਣ ਨਾ ਡੇਲੀ ਦਾ ਡੇਲੀ ਤੁਹਾਨੂੰ ਰੂਟੀਨ ਦਿਖਾਵਾਂਗੇ। ਤੇ ਪੈਕ ਪਾਉਣੇ ਹਾਲੇ ਥੋੜੀ ਜਿਹੀ ਹੈ ਨਹੀਂ, ਪੈਕ ਪੂਕ ਧੜਾ ਤੇ ਤੇ ਮੈਂ ਬਾਹਲਾ ਲਵੇ ਨਾ
ਟੈਟੂ ਦਿਖਾ ਦਈਏ ਮੁੰਡਿਆਂ ਨੂੰ,
ਟੈਟੂ ਦਿਖਾ ਦੇ।
ਕਰੋ ਬਾਂਹ ਸਾਈਡ ਤੇ ਫਿਰ। ਬਾਕੀ ਤੁਸੀਂ ਦੇਖ ਸਕਦੇ ਹੋ ਬਾਈ ਨੂੰ।
ਮਾੜਾ ਸਰੀਰ ਆ, ਮਜ਼ਾਕ ਕਰਦੇ ਨੇ, ਕੁੜੀ ਆਵੇ। ਲੈ ਵੀ ਹੁਣ ਆਪਾਂ ਹੋਰ ਦੇਖਦੇ ਹਾਂ ਕੁਛ। ਸ਼ੋਲਡਰ ਲਾਉਣਾ ਇਹਦੇ ਵਿੱਚੋਂ, ਐ ਕਰ ਆ ਕੱਢ ਦੇ, ਦੋ ਕੱਢ ਦੇ, ਠੀਕ ਹੈ। ਦੇਸੀ ਜੁਗਾੜ, ਜਿਹੜੇ ਜਿੰਮ ਨਹੀਂ ਜਾਂਦੇ, ਘਰੇ ਐਕਸਰਸਾਈਜ਼ ਬਈ ਬਹੁਤ ਵਧੀਆ ਲੱਗ ਸਕਦੀ ਆ। ਥੋੜਾ ਜਿਹਾ ਟਾਈਮ ਕੱਢ ਦਿਆ ਕਰੋ, ਡਾਈਟ ਖਾਓ, ਗੇਨਰਾਂ ਗੁਨਰਾਂ ਮਗਰ ਨਾ ਪਾਓ, ਸਾਡੀ ਸਲਾਹ ਲੈ ਲਓ, ਵਧੀਆ ਰਹੋਗੇ। ਗੇਨਰ ਖਾਉਣੇ ਹੋ ਜ਼ਰੂਰ, ਹਾਂ ਮੋਟੇ ਹੋ ਜਾਓਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਪਰ ਉਦੋਂ ਬਾਅਦ ਵਿੱਚ ਝੜ ਜਾਓਗੇ। ਝੜਨ ਤੋਂ ਬਾਅਦ ਤੁਹਾਨੂੰ ਵੀਕਨੈਸਾਂ ਬਹੁਤ ਆਉਣਗੀਆਂ, ਬਹੁਤ ਜ਼ਿਆਦਾ ਦਿੱਕਤ ਆਉਣਗੀਆਂ ਤੁਹਾਨੂੰ, ਤੇ ਸਰੀਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕੀ ਕੀ ਇਫੈਕਟ ਪੈਂਦੇ ਆ। ਮੇਰਾ ਭਾਈ ਸਾਨੂੰ ਵੀ ਦਸ ਸਾਲ ਹੋ ਗਏ ਫਿਰਦੇ ਨੂੰ, ਠੀਕ ਹੈ ਜੀ। ਮੈਨੂੰ ਘੱਟੋ ਘੱਟ ਦਸ ਪੰਦਰਾਂ ਸਾਲ ਹੋ ਗਏ ਜਿੰਮ ਲਾਉਂਦੇ ਨੂੰ, ਤੇ ਮਤਲਬ ਅੱਜ ਤੱਕ ਆਪਾਂ ਕਿਸੇ ਨੂੰ ਮਾੜੀ ਰਾਏ ਨਹੀਂ ਦਿੱਤੀ। ਮਾੜੀ ਰਾਏ ਕਿਉਂ ਨਹੀਂ ਦਿੱਤੀ ਹੈਗੀ? ਕਿਉਂਕਿ ਮੈਂ ਬਹੁਤ ਧੱਕੇ ਖਾਦੇ ਨੇ, ਬਹੁਤ ਪੈਸਾ ਖਰਾਬ ਕਰਿਆ।
ਕੋਈ ਇੱਥੇ ਤੁਹਾਨੂੰ ਸਲਾਹ ਨਹੀਂ ਦਿੰਦਾ, ਸਭ ਨੂੰ ਵੀਰੇ ਮਨੀ ਚਾਹੀਦੀ ਆ, ਪੈਸੇ ਤੱਕ ਮਤਲਬ ਆ। ਤੁਹਾਡੇ ਸਰੀਰ ਨਾਲ ਕੀ ਹੁੰਦਾ ਕਿਸੇ ਨੂੰ ਕੋਈ ਲੈਣ ਦੇਣ ਨਹੀਂ ਹੈਗਾ। ਆਪਣੇ ਸਰੀਰ ਦੀ ਆਪ ਧਿਆਨ ਰੱਖੋ। ਰੀਲਾਂ ਦੇਖ ਕੇ ਕਦੇ ਵੀ ਵੀਡੀਓ ਦੇ ਚੱਕਰਾਂ 'ਚ ਨਾ ਪਾਓ ਵੀ ਅਸੀਂ ਆਹ ਲਵਾ ਲਈ, ਆਹ ਲਵਾ ਲਈ। ਸਟੀਰੋਇਡ ਲਵਾਉਣ ਦਾ ਕੋਈ ਫਾਇਦਾ ਨਹੀਂ ਹੈਗਾ। ਡਾਈਟ ਘਰ ਦੀ ਨਾਲ ਤੁਹਾਡਾ ਸਰੀਰ ਬਹੁਤ ਸੋਹਣਾ ਬਣ ਸਕਦਾ, ਪਰ ਮਿਹਨਤ ਚਾਹੀਦੀ ਆ। ਮਿਹਨਤ ਜਿੰਨਾ
ਸੈਂਡੋ ਕਾਹਤੋਂ ਕੱਢਤੀ ਜੀ?
ਠੰਡੀ ਲੱਗਤੀ ਹੈ ਹਮੇਂ, ਹਵਾ ਚਲਤੀ ਹੈ।
ਹਾਏ ਹਾਏ ਹਿੰਦੀ।
ਹਿੰਦੀ ਵਾਲੇ ਵਲੌਗ ਬਣਾਏਂਗੇ ਇੱਕ ਦਿਨ। ਹਿੰਦੀ ਕਿਵੇਂ ਆ ਬਾਬੇ ਮੇਰੀ ਜ਼ਰੂਰ ਦੱਸਿਓ, ਠੀਕ ਹੈ? ਤੇ ਰੱਬ ਭਲਾ ਕਰੇ। ਮੈਂ ਲਾ ਲਾਂਗਾ ਸ਼ੋਲਡਰ ਦੀ ਲਾ ਲਾਂ ਇੱਕ ਦੋ। ਸਾਡਾ ਡੌਲਾ ਨਹੀਂ ਬਣਦਾ। ਡੌਲਾ ਕਿਉਂ ਨਹੀਂ ਬਣਦਾ? ਤੁਸੀਂ ਕਿਸੇ ਦੇ ਮਗਰ ਲੱਗ ਜਾਂਦੇ ਹੋ, ਜਿੰਮ 'ਚ ਜਾ ਕੇ ਹੈਵੀ weight ਚੱਕਦੇ ਹੋ। ਹੈਵੀ weight ਨਾਲ ਕਦੇ ਵੀ ਤੁਹਾਡਾ ਮਸਲ ਰਿਕਵਰੀ ਨਹੀਂ ਕਰੂਗਾ। ਤੇ ਡਾਈਟ ਵੀ ਉਹਦੇ ਨਾਲ ਚਲੋ ਜ਼ਰੂਰੀ ਬਹੁਤ ਹੈ। ਜਦੋਂ ਤੁਸੀਂ ਡੌਲਾ ਲਾਉਣੇ ਹੋ, ਜਿਹੜੇ ਨਵੇਂ ਮੁੰਡੇ ਜਾਂਦੇ ਨੇ ਉਹ ਕਿਸੇ ਤੋਂ ਪੁੱਛਦੇ ਨੇ, ਕਿਉਂਕਿ ਅੱਜ ਕੱਲ੍ਹ ਕੋਈ ਨਹੀਂ ਦੱਸਦਾ ਹੈਗਾ ਮੇਰੇ ਭਾਈ, ਕੋਈ ਗਲਤ ਦੱਸੀ ਜਾਂਦਾ। ਸਾਨੂੰ ਪਤਾ ਬਹੁਤ ਜਾਣੇ ਨੇ ਮਿਲਦੇ ਨੇ, ਸਹੀ ਨਹੀਂ ਕੋਈ ਵੀ ਦੱਸਦਾ ਹੈਗਾ। ਤੁਹਾਨੂੰ ਮੈਂ ਦੱਸਦਾ, ਚਲੋ ਬਾਕੀ ਆਪਣੇ ਕੋਲ ਜਿੰਨਾ ਵੀ ਸਮਾਨ ਆ ਉਹਦੇ ਥਰੂ ਹੀ ਦੱਸਦੇ ਆ, ਤੇ ਇੰਨਾ ਤਾਂ ਹੈ ਵੀ ਨਹੀਂ ਇਹ। ਤੇ ਇਹਦੇ ਨਾਲ ਕਿਵੇਂ ਬਣਾਉਣਾ ਤੁਸੀਂ ਨੇ ਡੌਲਾ, ਤੁਸੀਂ ਨੇ ਰੈਪੀਟੀਸ਼ਨ ਲਾਉਣੇ ਨੇ। ਰੈਪੀਟੀਸ਼ਨ ਕਿਵੇਂ ਲਾਉਣੇ ਨੇ? ਤੁਹਾਡਾ weight ਕਿੰਨਾ ਕੁ, ਉਸ ਹਿਸਾਬ ਨਾਲ ਤੁਸੀਂ weight ਚੱਕਣਾ ਗਾ। ਮੰਨ ਕੇ ਚੱਲੋ ਵੀ ਤੁਸੀਂ ਦਸ ਵਾਲਾ ਡੰਬਲ ਚੱਕ ਸਕਦੇ ਹੋ। ਬਾਈਸੈਪਸ ਬਣਾਉਣ ਦਾ ਤਰੀਕਾ ਜੀ ਇਹ ਬਹੁਤ ਘੈਂਟ ਆ। ਤੁਸੀਂ ਮੰਨ ਕੇ ਚੱਲੋ ਵੀ ਇਹ ਹੈਗਾ, ਮੈਂ ਚੱਕ ਲਿਆ, ਮੈਂ ਸਾਢੇ ਸਤਾਰਾਂ ਦਾ ਵੀ ਚੱਕ ਲੈਣਾ, ਵੀਹ ਦਾ ਵੀ, ਚਲੋ ਮੈਂ ਤੁਹਾਡੇ ਹਿਸਾਬ ਨਾਲ ਹੀ ਗੱਲ ਕਰ ਲੈਂਦਾ ਵੀ ਇਹ ਦਸ ਕਿੱਲੋ ਲਾ ਲਓ। ਚਲੋ ਸਾਢੇ ਸੱਤ ਦੀ ਹੈ ਪਲੇਟ ਮੈਨੂੰ ਲੱਗਦਾ ਹਨਾ, ਇਹ ਪੰਜ ਪੰਜ ਦੀਆਂ ਹੋਣਗੀਆਂ, ਪੰਜ ਪੰਜ ਦੀਆਂ ਨੇ ਇਹ ਦੋਏ। ਇਹ ਦਸ ਕਿੱਲੋ ਹੋ ਗਿਆ। ਕਿਵੇਂ ਲਾਉਣਾ ਹੁਣ ਤੁਹਾਨੂੰ ਮੈਂ ਦੱਸਦਾ। ਤੁਸੀਂ ਨੇ ਤੁਸੀਂ ਕਿਵੇਂ ਲਾਉਣਾ? ਤੁਸੀਂ ਲਾਉਣੇ ਹੋ ਐਵੇਂ ਹਨਾ, ਐਵੇਂ ਕਦੇ ਵੀ ਡੌਲਾ ਨਹੀਂ ਬਣਦਾ। ਇਹਨੂੰ ਇੱਥੇ ਲੌਕ ਕਰ ਲਓ, ਲੌਕ ਕਰਕੇ ਇੱਥੇ ਲਿਆਓ ਕੇ ਰੋਕੋ, ਹੌਲੀ ਸਲੋ, ਨੀਚੇ ਉੱਪਰ ਨੀਚੇ। ਇਹਦੇ ਪੰਦਰਾਂ ਹੋ ਗਏ, ਇੱਧਰ ਪੰਦਰਾਂ ਹੋ ਗਏ। ਫਿਰ ਨਾਲ ਦੀ ਨਾਲ ਤੁਸੀਂ ਕੀ ਕਰਨਾ, ਸਾਢੇ ਸੱਤ ਵਾਲਾ ਲੈ ਲੈਣਾ। ਜੇ ਦਸ ਵਾਲਾ ਤੇ ਸਾਢੇ ਸੱਤ ਵਾਲਾ ਲੈ ਲੈਣਾ। ਉਹਦੇ ਵੀ ਐਂ ਕਰਨੇ ਨੇ, ਇੱਧਰਲੇ ਨਾਲ ਲਾਉਂਗੇ, ਇੱਧਰਲੇ ਨਾਲ, ਤੇ ਉਰੋਂ ਰੱਖ ਲੌਕ ਕਰਨੀ ਹੈ ਇੱਦਾਂ ਇੱਦਾਂ, ਠੀਕ ਆ। ਉਰੋਂ ਐਂ ਦੱਸਣਾ, ਉਰੇ ਰੋਕ ਲਿਆ, ਸਲੋ ਨੀਚੇ ਤੱਕ, ਫੇਰ ਉੱਪਰ ਸਲੋ। ਇੱਕ ਇਹਦਾ ਇੱਕ ਹੋਰ ਧਿਆਨ ਰੱਖਣਾ ਤੁਸੀਂ ਨੇ, ਐ ਸਿੱਧਾ ਨਹੀਂ ਲਾਉਣਾ ਕਦੇ ਵੀ, ਕਿਉਂਕਿ ਆ ਤੁਹਾਡਾ ਮਸਲ ਅੰਦਰ ਨੂੰ ਜਾਊਗਾ। ਇਹਨੂੰ ਤੁਸੀਂ ਨੇ ਐਂ ਰੱਖਣਾ ਟੇਢਾ, ਦੇਖੋ ਐਵੇਂ, ਸਮਝ ਗਏ ਨਾ? ਤੁਸੀਂ ਕੀ ਲਾਉਣੇ ਆ ਐਦਾਂ, ਕਈ ਐਂ ਲਾਉਂਦੇ ਨੇ, ਐਂ ਨਹੀਂ ਲਾਉਣਾ। ਇੱਥੋਂ ਲਿਆ ਕੇ ਐਂ ਕਰ ਲੈਣਾ ਬਾਹਰ ਨੂੰ, ਫੇਰ ਨੀਚੇ ਐਦਾਂ। ਇੱਧਰ ਵੀ ਤੁਸੀਂ ਨੇ ਡਬਲ ਲੈਣਾ ਨਾ ਡੰਬਲ, ਮੇਰੇ ਕੋਲ ਇੱਕ ਹੀ ਹੈ। ਇੱਥੋਂ ਕੀ ਕਰਨਾ ਤੁਸੀਂ ਨੇ, ਇੱਥੇ ਲੈ ਲਿਆ, ਇੱਥੋਂ ਐਦਾਂ, ਠੀਕ ਹੈ, ਨੀਚੇ, ਇੱਥੋਂ ਬਾਹਰ ਨੂੰ ਜਾਣਾ ਚਾਹੀਦਾ। ਦੇਖੋ ਫਿਰ ਟਰਾਈ ਵਾਲੀਆਂ ਨੇ, ਉਹ ਤੁਹਾਨੂੰ ਅਗਲੇ ਵਲੌਗ 'ਚ ਦੱਸਾਂਗੇ ਜਦੋਂ ਤੁਹਾਨੂੰ ਇਹਦੇ ਬਾਰੇ ਤੁਹਾਨੂੰ ਵਧੀਆ ਲੱਗਿਆ। ਜਿਹੜੇ ਮੇਰੇ ਭਾਈ ਨਵੇਂ ਨੇ, ਜਿੰਮ 'ਚ ਜਾਂਦੇ ਨੇ, ਸਿਆਲ ਦੇ ਵਿੱਚ ਤਾਂ ਬਹੁਤ ਜ਼ਿਆਦਾ ਘੱਟ ਜਾਂਦੇ ਨੇ ਜਿੰਮ ਦੇ ਵਿੱਚ, ਤੇ ਜਿਹੜੇ ਹੁਣ ਜਾਣ ਲੱਗੇ ਉਹ ਪਹਿਲੀ ਨਾ ਮੇਰੇ ਭਾਈ ਜਦੋਂ ਤੁਹਾਨੂੰ ਮਿਲ ਜਾਂਦਾ, ਤੁਹਾਡਾ ਟ੍ਰੇਨਰ ਕਹਿੰਦਾ ਵੀ ਤੂੰ ਐਂ ਕਰ, ਪ੍ਰੀ ਵਰਕਆਊਟ ਲੈ ਲੈ, ਬੀ ਸੀ ਏ ਲੈ ਲੈ, ਠੀਕ ਹੈ, ਨਾਲ ਕੀ ਕਰ, ਜੇ ਤੇਰਾ weight ਘੱਟ ਆ ਗੇਨਰ ਵੀ ਲੈ ਲੈ। ਉਹ ਸਾਰਾ ਕੁਝ ਬਕਵਾਸ ਆ ਮੇਰੇ ਭਾਈ। ਇਹ ਚੀਜ਼ਾਂ ਨਾਲ ਜ਼ਿਆਦਾ ਲੰਬਾ ਟਾਈਮ ਨਹੀਂ ਚੱਲ ਸਕਦੇ ਤੁਸੀਂ। ਤੁਸੀਂ ਜੇ ਆਪਣਾ ਸਰੀਰ ਫਿੱਟ ਰੱਖਣਾ ਨਾ, ਕਿਸੇ ਨੇ ਬਾਡੀ ਬਿਲਡਿੰਗ ਕਰਨੀ ਹੈ, ਚਲੋ ਉਹਦਾ ਅਲੱਗ ਮੈਟਰ ਆ, ਉਹਨੂੰ ਨਹੀਂ ਆਪਾਂ ਕਿਸ ਕਹਿੰਦੇ ਹੈਗੇ, ਉਹ ਹੋਰ ਚੀਜ਼ ਨਾਲ ਚੱਲੂਗਾ। ਜੇ ਤੁਸੀਂ ਆਪਦੇ ਆਪ 'ਚ ਫਿੱਟ ਰਹਿਣਾ ਤਾਂ ਤੁਸੀਂ ਸਾਨੂੰ ਫੋਲੋ ਕਰੋ। ਤੁਹਾਨੂੰ ਹੁਣ ਡੇਲੀ ਦੇ ਡੇਲੀ ਰੂਟੀਨਾਂ ਦਿਆ ਕਰਾਂਗੇ ਅਸੀਂ। ਜਿੰਮ ਦੇ ਵਿੱਚ ਕਹੋਗੇ ਤਾਂ ਜਿੰਮ 'ਚ ਦਿਆ ਕਰਾਂਗੇ, ਇੱਥੇ ਖੇਤ ਆਇਆ ਕਰੋ, ਖੇਤ ਦਾ ਕਰਕੇ ਜੁਗਾੜ ਇੱਥੇ ਦੱਸ ਦਿਆ ਕਰਾਂਗੇ ਤੁਹਾਨੂੰ, ਤੇ ਡੰਡ ਕਿਵੇਂ ਲਾਉਣੇ ਨੇ ਉਹ ਵੀ ਤੁਹਾਨੂੰ ਦੱਸਾਂਗੇ। ਪਰ ਅੱਜ ਦੇ ਵਿੱਚ ਜਿਵੇਂ ਤੁਹਾਨੂੰ ਆਹ ਬਲੌਗ ਦੇ ਵਿੱਚ ਕੀ ਵਧੀਆ ਲੱਗਿਆ ਸਾਨੂੰ ਜ਼ਰੂਰ ਕਮੈਂਟ ਕਰਕੇ ਦੱਸਿਓ, ਤੇ ਅਗਲੀ ਵਾਰ ਕੋਸ਼ਿਸ਼ ਕਰਾਂਗੇ ਤੁਹਾਨੂੰ ਇਸ ਤੋਂ ਵੀ ਵਧੀਆ ਬਲੌਗ ਦਈਏ, ਠੀਕ ਹੈ ਜੀ। ਅਸੀਂ ਹੁਣ ਵੀਡੀਓ ਬਣਾਉਣੀ ਆ ਤਾਂ ਉਹ ਸਾਰਾ ਰਿਕਵਰ ਕਰਕੇ ਅੱਜ ਦਾ ਦੱਸਣ ਵਾਲਾ ਕਰਿਆ ਆਪਾਂ ਨੇ। ਜਿੱਦੇ ਵੀਡੀਓ ਕੋਈ ਬਣਾਉਣੀਆਂ ਨੇ ਫਿਰ ਉਹ ਵੀਡੀਓ ਵਾਲਾ ਦਿਖਾਵਾਂਗੇ ਤੁਹਾਨੂੰ। ਜਿਵੇਂ ਵੀ ਕਿਹਾ ਕਰੋਗੇ ਸਾਨੂੰ ਕਮੈਂਟ ਕਰੋ, ਠੀਕ ਹੈ ਜੀ। ਕਮੈਂਟਾਂ ਦੇ ਵਿੱਚ ਤੁਹਾਨੂੰ ਅਸੀਂ ਰਿਪਲਾਈ ਵੀ ਕਰਾਂਗੇ। ਜਿਹੜੇ ਮੇਰੇ ਭਾਈ ਕਹਿੰਦੇ ਨੇ ਵੀ ਸਾਨੂੰ ਡਾਈਟ ਪਲਾਨ ਨਹੀਂ ਕੋਈ ਦਿੰਦਾ, ਤੁਹਾਡਾ ਭਾਈ ਹੈਗਾ, ਤੁਹਾਨੂੰ ਡਾਈਟ ਪਲਾਨ ਇੱਕ ਨੰਬਰ ਦਾ ਮਿਲੂਗਾ ਤੁਹਾਡੇ ਲੀਵਰ ਦੇ ਵਿੱਚ, ਠੀਕ ਹੈ ਜੀ, ਤੁਹਾਡੇ ਮਲਟੀ ਵਿਟਾਮਿਨ ਜੋ ਵੀ ਨੇ ਤੁਹਾਨੂੰ ਘਰੇ ਬੈਠੇ ਨੂੰ ਦੱਸਾਂਗੇ ਆਪਾਂ। ਇਹਦੇ ਨਾਲ ਤੁਹਾਡਾ ਬਹੁਤ ਜ਼ਿਆਦਾ ਫਾਇਦਾ, ਕਿਉਂਕਿ ਅੱਜ ਕੱਲ੍ਹ ਬਹੁਤ ਲੋਕਾਂ ਨੂੰ ਦਿੱਕਤ ਆ ਰਹੀ ਹੈ। ਹਾਂ, ਮਨੀ ਦੀ ਦਿੱਕਤ ਹੈ ਪਹਿਲੀ ਗੱਲ, ਚਲੋ ਸਾਨੂੰ ਵੀ ਰਹਿੰਦੀ ਹੈ, ਸਾਡੇ ਤੋਂ ਵੀ ਡਾਈਟ ਉਹ ਚੀਜ਼ਾਂ ਪੂਰੀਆਂ ਨਹੀਂ ਹੁੰਦੀਆਂ, ਸਾਡਾ ਖਰਚਾ ਵੀ ਬਹੁਤ ਆ ਯਾਰ, ਤਾਂ ਕਰਕੇ ਅਸੀਂ ਫੇਰ ਵੀ ਚਲੋ ਮਾਲਕ ਦੀ ਮਿਹਰ ਆ ਕਰੀ ਜਾਂਦੇ ਹਾਂ। ਨਸ਼ਿਆਂ ਤੋਂ ਜਿੰਨਾ ਹੋ ਸਕੇ ਦੂਰ ਰਹੋ, ਜਿੰਮ ਦਾ ਨਸ਼ਾ ਲਾਓ, ਬਹੁਤ ਵਧੀਆ ਨਸ਼ਾ ਇਹ। ਲੰਬਾ ਚੱਲੋਗੇ, ਸੋਹਣੇ ਬਣ ਕੇ ਰਹੋਗੇ ਤੁਸੀਂ, ਆਪਣੇ ਆਪ ਨੂੰ ਫਿੱਟ ਰੱਖੋਗੇ, ਤੁਹਾਨੂੰ ਦੇਖਣਗੇ ਲੋਕ ਆ ਕੇ, ਠੀਕ ਹੈ ਜੀ। ਇਹ ਚੀਜ਼ਾਂ ਤੁਸੀਂ ਮੰਨ ਲਓਗੇ ਤੇ ਤੁਹਾਨੂੰ ਡੇਲੀ ਦਾ ਇਹ ਨਹੀਂ ਹੈਗਾ ਮੇਰੇ ਭਾਈ ਵੀ ਇੱਕ ਦਿਨ ਜਿੰਮ ਗਏ, ਮਹੀਨਾ ਕੁ ਲਾ ਕੇ ਜਿੰਮ ਵੀ ਆਹ ਆਹ ਬਣ ਗਿਆ, ਨਹੀਂ ਬਣਦਾ ਮੇਰੇ ਭਾਈ। ਇਹਦੇ ਵਾਸਤੇ ਤੁਹਾਨੂੰ ਇੱਕ ਟਾਈਮ ਕੱਢਣਾ ਪਊ, ਤੁਹਾਨੂੰ ਇਹ ਭਜਾਊ ਕੇਰਾਂ। ਤੁਹਾਡਾ ਜਿਹੜਾ ਪਹਿਲਾਂ ਆਉਂਦਾ ਆਹ ਚੀਜ਼ਾਂ ਦੁਖਣ ਲੱਗ ਗਈਆਂ, ਸਰੀਰ ਸਾਰਾ ਜਿੰਨਾ ਵੀ ਹੈ ਦੁਖੂਗਾ ਤੁਹਾਡਾ। ਭੱਜਣਾ ਨਹੀਂ ਹੈਗਾ ਆਪਾਂ ਨੇ, ਆਪਾਂ ਮਿਹਨਤ ਕਰਨੀ ਆ ਦੱਬ ਕੇ। ਲੋਕ ਬਹੁਤ ਕੁਛ ਕਹਿੰਦੇ ਨੇ, ਉਹਨਾਂ ਨੂੰ ਤੁਸੀਂ ਇੱਧਰੋਂ ਸੁਣੋ ਤੇ ਇੱਧਰ ਦੀ ਕੱਢ ਦਿਓ, ਉਹਨਾਂ ਦੀ ਬਿਲਕੁਲ ਪਰਵਾਹ ਨਹੀਂ ਕਰਨੀ ਤੁਸੀਂ ਨੇ। ਤੁਸੀਂ ਆਪਦਾ ਕੰਮ ਤੱਕ ਕੰਮ ਵੀ ਕਰੋ, ਘਰਦਿਆਂ ਨੂੰ ਵੀ ਖੁਸ਼ ਰੱਖੋ, ਠੀਕ ਹੈ ਜੀ, ਘਰਦਿਆਂ ਨਾਲ ਕੰਮ ਵੀ ਕਰਾਓ ਜਿੰਨਾ ਕੁ ਹੁੰਦਾ। ਔਰ ਜਿੰਮ ਵਾਸਤੇ ਤੁਸੀਂ ਇੱਕ ਟਾਈਮ ਕੱਢੋ। ਡਾਈਟ ਵਾਸਤੇ ਸਾਨੂੰ ਤੁਸੀਂ ਆਪਣਾ ਇੰਸਟਾਗ੍ਰਾਮ 'ਤੇ ਫੋਲੋ ਕਰ ਸਕਦੇ ਹੋ, Jasvir khattra ਟ੍ਰਿਪਲ ਸੈਵਨ, ਤੇ ਉਦੋਂ ਬਾਅਦ ਦੇ ਵਿੱਚ ਉੱਥੇ ਤੁਹਾਨੂੰ ਡੀ ਐਮ ਕਰਾਂਗੇ।
ਬੋਲ ਕੇ ਦੱਸ ਦੇ।
ਨੰਬਰ
ਨੰਬਰ ਨਹੀਂ ਦੇਣਾ, ਨੰਬਰ ਦਾ ਥੋੜਾ ਜਿਹਾ ਦਿੱਕਤ ਆ ਜਾਂਦੀ ਹੈ ਯਾਰ। ਆ ਥੋੜੇ ਜਿਹੇ ਦੂਜੇ ਟੈਂਪੂ ਟਾਈਪ ਜਿਹੇ ਸਾਲੇ ਬਹੁਤ ਤੰਗ ਕਰਦੇ ਨੇ, ਤਾਂ ਕਰਕੇ ਜਿਨ੍ਹਾਂ ਨੇ ਮੇਰੇ ਭਾਈਆਂ ਨੇ ਲੈਣੀ ਆ ਡਾਈਟ, ਉਹ ਸਾਨੂੰ ਡੀਐਮ ਕਰ ਦਿਆ ਕਰੋ, ਤੁਹਾਨੂੰ ਡਾਈਟ ਮਿਲ ਜਾਇਆ ਕਰੂ। ਪਰ ਕਰਿਓ ਉਹ ਸਵਾਦ ਲੈਣ ਵਾਲਾ ਮੇਰਾ ਭਾਈ, ਕੋਈ ਡੀਐਮ ਨਾ ਕਰਿਓ। ਜਿਨ੍ਹਾਂ ਨੂੰ ਲੋੜ ਹੈ, ਮਿਹਨਤ ਕਰਨੀ ਅਸੀਂ ਉਹਨਾਂ ਦੇ ਨਾਲ ਆ, ਠੀਕ ਹੈ ਜੀ। ਮਿਹਨਤ ਕਰੋ, ਤੁਹਾਨੂੰ ਬੜਾ ਕੁਝ ਦੇਣਾ ਜੰਮਣੇ। ਚਲੋ ਬਾਕੀ ਤੁਸੀਂ ਬਹੁਤ ਸਿਆਣੇ ਹੋ। ਮੈਂ ਕਹਿਣਾ ਜਦੋਂ ਵੀ ਇਹਨਾਂ ਨੂੰ ਐਂ ਕਰ, ਤੂੰ ਕਿਵੇਂ ਐਂ ਨਹੀਂ ਬੈਠਣਾ,
ਜਾਦੂ ਕਰੂ ਡਾਕਟਰ।
ਐਂ ਨਹੀਂ ਕਰਨਾ। ਤੇਰਾ ਇਕੱਲੇ ਹੱਥ ਨਾਲ ਚੱਕਣਾ ਯਾਰ ਮੈਂ ਤੈਨੂੰ ਐਂ ਦੇਖ ਕਿੰਨਾ ਵਜਨ ਤੇਰਾ,
ਪੰਤਾਲੀ ਕੁ ਹੋ ਗਿਆ।
ਚੱਕ ਲੂੰਗਾ ਫਿਰ। ਆ ਜਾ, ਤੂੰ ਕਿਵੇਂ ਬੈਠੇਗਾ ਯਾਰ?
ਕਿਵੇਂ
ਐਂ ਬੈਠ, ਐਂ ਬੈਠ।
ਮੁਰਗਾ ਬਣਾ ਕੇ ਚੱਕੂਗਾ।
ਹੂੰ ਬੈਠੀ ਮਾੜਾ ਜਿਹਾ।
ਐਨ ਚੱਕਿਆ ਜਾਣਾ ਦੂਏ ਲੋੜ ਜਿਹੜੀ ਥੱਲੇ ਉਹਨੂੰ ਨੰਬਾ ਪਾ ਕੇ
ਦੇਖੋ ਜੀ,
ਹਾਂ,
ਉਹ ਕਰੰਚੀ ਵਾਲੀ ਹੁੰਦੀ ਐ ਐਵੇਂ।
ਉਹ ਕਿਵੇਂ ਹੱਥ ਪਾਉਂ ਫਿਰ ਮੈਂ?
ਐ ਉਹ 'ਚ ਜਦੋਂ ਇਹਨੇ ਕਰੰਚੀ ਪਾ ਲੈਣੀ ਹੱਥ ਨੂੰ, ਫੇਰ
ਹੂੰ
ਜੇ ਸੁੱਟ ਗਈ
ਚੱਕਿਆ ਜਾਊ ਉੱਤੇ ਨੂੰ।
ਨਾ ਛੁੱਟਣਾ ਨਹੀਂ ਪੈ ਕਿਵੇਂ ਕਹਿੰਦਾ ਤੂੰ? ਬੈਠ ਹੀ ਜਾ ਜਿਵੇਂ
ਐ ਐ ਐ ਤਾਂ ਚੱਕਿਆ ਨਹੀਂ।
ਨਾ ਤੂੰ ਐਂ ਕਰ ਯਾਰ,
ਜਮਾ ਐ ਤੁਸੀਂ ਬਾਂਹ ਹੇਠਾਂ ਰੱਖੋ, ਜਿਵੇਂ ਤੁਹਾਡੀ ਬਾਂਹ ਤੇ ਬੈਠਾ, ਗਰਦਨ ਤੇ ਹੱਥ ਪਾ ਲੂ ਮੈਂ ਇੱਕ।
ਐ ਨਹੀਂ ਹੋਣਾ, ਉਹ ਤਾਂ ਫਿਰ ਚੱਕੀ ਜਾਊਗਾ। ਕਿਵੇਂ ਜੇ ਪਾਉਂਦੇ ਹੁੰਦੇ? ਜਮੀ ਨਾਲ ਹੋ ਜਾਈ, ਜਮੀ ਨਾਲ ਖਿੱਚ ਕੇ ਲਾ ਲਾ ਬਾਹਨੂੰ ਚੋਰ ਨਾਲ ਕੜੈਂਚੀ ਕਾ ਟਾਈਟ ਕਰ, ਪੂਰੀ ਟਾਈਟ ਕਰ।
ਲੈ ਹਾਂ ਕੱਢ ਲਈ। ਠੀਕ ਆ, ਉਹ ਤੇਰੀ ਹਾਲ ਦੀ ਵਾਹ ਉਹ ਡਾਕਟਰ ਕਲੀ
ਵਰਨਾ ਵਰਨਾ ਨਹੀਂ ਚੱਕੀ ਜਾਣੀ, ਠੰਡੇ ਹੱਥ ਛਿੱਲ ਦੂਏ, ਬਹੁਤ weight ਜ਼ਿਆਦਾ ਇਹਦੇ ਵਿੱਚ।
ਨਾ ਕੋਟ ਤੂੰ ਕੱਢ ਕੇ।
ਤੇ ਹੁਣ ਦੇਖਦੇ ਆ ਬਾਈ, ਤੁਸੀਂ ਦੇਖਿਓ ਵੀਡੀਓ।